ਅੱਜ ਹੈਲਥ ਡਿਪਾਰਟਮੈਂਟ ਤੇ ਨਿਆਂ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਤੇ ਆਪਣੇ ਨਿਯੁਕਤੀ ਪੱਤਰ ਲੈਣ ਲਈ ਆਏ, ਜਾਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਆਏ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ, ਸਾਡੇ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਐਮਐਲਏ ਸਾਹਿਬਾਨ, ਨਾਭੇ ਤੋਂ ਐਮਐਲਏ, ਘਨੌਰ ਤੋਂ ਐਮਐਲਏ, ਸਮਾਣੇ ਤੋਂ ਐਮਐਲਏ, ਪਟਿਆਲਾ ਸ਼ਹਿਰੀ ਤੋਂ ਐਮਐਲਏ, ਸ਼ੁਤਰਾਣੇ ਤੋਂ ਐਮਐਲਏ। ਜਿਸ ਤਰ੍ਹਾਂ ਮੈਡਮ ਨੇ ਕਿਹਾ ਸੀਗਾ ਕਿ ਜਿਹੜੇ ਮਰਜ਼ੀ ਹਲਕੇ ਦਾ ਨਾਂ ਲੈ ਲਓ, ਮਤਲਬ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਲੋਕਤਾਂਤਰਿਕ ਤਰੀਕੇ ਨਾਲ ਬਹੁਤ ਭਾਰੀ ਗਿਣਤੀ 'ਚ ਆਮ ਲੋਕਾਂ ਨੂੰ ਜਿਹੜਾ ਮਾਣ ਬਖਸ਼ਿਆ। ਸਾਡਾ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ ਸਾਹਿਬਾਨ ਮਨਦੀਪ ਸਿੱਧੂ ਜੀ, ਲੋਕਲ ਪਟਿਆਲਾ ਪੁਲਿਸ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਸਾਹਿਬਾ, ਵੱਖ-ਵੱਖ ਅਹੁਦਿਆਂ ਤੇ ਪਾਰਟੀ ਦੇ ਵੀ ਜਿਹੜੇ ਚੇਅਰਮੈਨ ਜਾਂ ਕਿਸੇ ਵੀ ਅਹੁਦੇ ਤੇ ਕੰਮ ਕਰ ਰਹੇ ਸਾਰੇ ਜਿੰਨੇ ਪਤਵੰਤੇ ਸੱਜਣ ਜਾਂ ਸਟੂਡੈਂਟ ਕੁਝ ਵੈਸੇ ਵੀ ਆਏ ਹੋਣੇ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਵੀ ਕਰਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਬਹੁਤ-ਬਹੁਤ ਮੁਬਾਰਕਬਾਦ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਮੈਂ ਦੋ ਚਾਰ ਗੱਲਾਂ ਕਰੂੰਗਾ ਬਸ। ਅੱਜ ਨੌਕਰੀ ਲੈਣ ਦਾ ਦਿਨ ਹੈ। ਅਸਲ 'ਚ ਇਹ ਨੌਕਰੀਆਂ ਕਾਫੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਬੜੇ ਲੇਟ ਆ। ਜਿਸ ਤਰ੍ਹਾਂ ਭੈਣ ਨੇ ਕਿਹਾ ਕਿ ਸੋਲਾਂ ਸਾਲ ਹੋ ਗਏ, ਮਤਲਬ ਕਦੇ ਆਹ ਪੇਪਰ ਦਿੱਤਾ, ਕਦੇ ਆਹ ਪੇਪਰ ਦਿੱਤਾ, ਮਤਲਬ ਹੁਣ ਤੱਕ ਤਰੱਕੀਆਂ ਹੋ ਕੇ ਪਤਾ ਨਹੀਂ ਕਿੱਥੇ ਚਲੇ ਜਾਣਾ ਚਾਹੀਦਾ ਸੀ। ਤਾਂ ਲੇਟ ਆ ਪਹਿਲਾਂ ਹੀ, ਪਰ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਹੁਣ ਡਬਲ ਮਿਹਨਤ ਕਰ ਲਾਂਗੇ ਤਾਂ ਐਵਰੇਜ ਠੀਕ ਕਰ ਲਾਂਗੇ। ਉਹੀ ਜਿਹੜੀ ਜੇ ਥੋੜਾ ਜਿਹਾ ਪਿੱਛੇ ਰਹਿ ਗਏ ਤਾਂ ਕੋਈ ਗੱਲ ਨਹੀਂ, ਡਬਲ ਮਿਹਨਤ ਕਰ ਲਾਂਗੇ। ਸਰਕਾਰ ਵੱਲੋਂ ਓਪਰਚੁਨਿਟੀਜ਼ ਦੇਣ ਦੇ ਵਿੱਚ ਕੋਈ ਕਮੀ ਨਹੀਂ ਰਹੂਗੀ। ਤੁਸੀਂ ਪੇਪਰ ਦੇਣ ਵਾਲੇ ਬਣੋ ਬਸ, ਤੁਸੀਂ ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਨੰਬਰ ਲਓ, ਕੋਈ ਇੱਕ ਪੈਸਾ ਨਹੀਂ ਲੱਗੂਗਾ, ਕੋਈ ਸਿਫਾਰਿਸ਼ ਨਹੀਂ ਲੱਗੂਗੀ। ਤੁਸੀਂ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆ ਜਿਹੜੀ ਅੱਜ ਨੌਕਰੀ ਹੈ, ਇਹ ਇਹਨੂੰ ਤੁਸੀਂ ਪਹਿਲੀ ਜਾਂ ਆਖਰੀ ਨਾ ਸਮਝਿਓ, ਹਜੇ ਹੋਰ ਤਰੱਕੀਆਂ ਬਹੁਤ ਕਰਨੀਆਂ। ਔਰ ਦਫ਼ਤਰ ਦੇ ਵਿੱਚ ਜਿੱਥੇ ਬੈਠੋਗੇ ਆਪਣੀ ਅਹਿਮੀਅਤ ਬਣਾਉਣੀ ਹੈ।